ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਸਿੱਖਾਂਗੇ dr paul dinakaran ਦੀ ਜੀਵਨ ਬਾਰੇ ਕਿ ਉਹਨਾਂ ਨੇ ਆਪਣੇ ਜੀਵਨ ਵਿੱਚ ਸੇਵਾ ਕਿੱਦਾਂ ਕੀਤੀ, ਉਹ ਪਰਮੇਸ਼ਵਰ ਵਿੱਚ ਕਿਵੇਂ ਵਧੇ। dr paul dinakaran ਇੱਕ ਪ੍ਰਸਿੱਧ ਮਸੀਹੀ ਨੇਤਾ, ਲੇਖਕ, ਉਪਦੇਸ਼ਕ ਅਤੇ ਸਮਾਜ ਸੇਵੀ ਹਨ। ਉਹਨਾਂ ਦਾ ਨਾਮ ਸਾਰੀ ਦੁਨੀਆ ਵਿੱਚ ਜਾਣਿਆ ਜਾਂਦਾ ਹੈ ਕਿਉਂਕਿ ਉਹ ਪ੍ਰਾਰਥਨਾ, ਪ੍ਰੇਰਨਾ ਅਤੇ ਪਰਮੇਸ਼ਰ ਦੇ ਬਚਨ ਰਾਹੀਂ ਲੱਖਾਂ ਲੋਕਾਂ ਦੀ ਜ਼ਿੰਦਗੀ ਬਦਲ ਰਹੇ ਹਨ। ਉਹ Jesus calls ministry ਅਤੇ ਕਰੋਨੀਆ ਯੂਨੀਵਰਸਿਟੀ ਦੇ ਮੁੱਖ ਆਗੂ ਹਨ। ਉਹ ਆਪਣੇ ਪਿਤਾ ਡਾਕਟਰ DGS ਦੀਨਾਕਰਨ ਦੀ ਸੇਵਾ ਨੂੰ ਅੱਗੇ ਵਧਾ ਰਹੇ ਹਨ, ਜੋ ਭਾਰਤ ਦੇ ਮਹਾਨ ਮਸੀਹੀ ਪ੍ਰਚਾਰਕਾਂ ਵਿੱਚੋਂ ਇੱਕ ਸਨ। ਪੌਲ ਦੀਨਾਕਰਨ ਦਾ ਜਨਮ 4 ਸਤੰਬਰ 1962 ਨੂੰ ਹੋਇਆ। ਉਹ ਛੋਟੀ ਉਮਰ ਤੋਂ ਹੀ ਧਾਰਮਿਕ ਮਾਹੌਲ ਵਿੱਚ ਪਲੇ ਬੜ੍ਹੇ, ਕਿਉਂਕਿ ਉਹਨਾਂ ਦੇ ਪਿਤਾ ਡਾਕਟਰ DGS ਦੀਨਾਕਰਨ ਮਸੀਹੀ ਵਿਸ਼ਵਾਸ ਵਿੱਚ ਬਹੁਤ ਅੱਗੇ ਸਨ। ਬਚਪਨ ਵਿੱਚ ਹੀ ਪੌਲ ਨੇ ਵੇਖਿਆ ਕਿ ਉਹਨਾਂ ਦੇ ਪਿਤਾ ਪ੍ਰਾਰਥਨਾ ਰਾਹੀਂ ਲੋਕਾਂ ਦੀ ਜ਼ਿੰਦਗੀ ਵਿੱਚ ਅਜਿਹੇ ਅਦਭੁਤ ਬਦਲਾਅ ਲਿਆਉਂਦੇ ਹਨ ਜੋ ਮਨੁੱਖੀ ਤਾਕਤ ਨਾਲ ਸੰਭਵ ਨਹੀਂ। ਉਸ ਸਮੇਂ ਉਹਨਾਂ ਦੇ ਦਿਲ ਵਿੱਚ ਵੀ ਇਹ ਤਾਂਘ ਜੰਮੀ ਕਿ ਉਹ ਵੀ ਆਪਣੇ ਜੀਵਨ ਨੂੰ ਪਰਮੇਸ਼ਰ ਦੀ ਸੇਵਾ ਲਈ ਸਮਰਪਿਤ ਕਰਨ। dr paul dinakaran ਨੇ ਆਪਣੀ ਪੜ੍ਹਾਈ ਵਿੱਚ ਵੀ ਬਹੁਤ ਮਿਹਨਤ ਕੀਤੀ। ਉਹਨਾਂ ਨੇ ਅਰਥ ਸ਼ਾਸਤਰ ਵਿਸ਼ੇ ਵਿੱਚ PhD ਕੀਤੀ। ਇਸ ਕਰਕੇ ਉਹ ਇੱਕ ਵਿਦਵਾਨ ਅਤੇ ਸਿੱਖਿਆ ਸ਼ਾਸਤਰੀ ਵਜੋਂ ਵੀ ਮੰਨੇ ਜਾਂਦੇ ਹਨ। ਉਹਨਾਂ ਦੀ ਸਿੱਖਿਆ ਨੇ ਉਹਨਾਂ ਨੂੰ ਪ੍ਰਸ਼ਾਸਨ ਯੋਗਤਾ ਦਿੱਤੀ, ਜਿਸ ਨਾਲ ਉਹ ਵੱਡੀਆਂ ਸੰਸਥਾਵਾਂ ਨੂੰ ਸਫਲਤਾਪੂਰਵਕ ਚਲਾ ਰਹੇ ਹਨ। ਪੌਲ ਦੀਨਾਕਰਨ ਦੀ ਸਭ ਤੋਂ ਵੱਡੀ ਪਹਿਚਾਣ Jesus calls ministry ਹੈ। ਇਹ ਸੰਸਥਾ ਉਹਨਾਂ ਦੇ ਪਿਤਾ ਨੇ ਸ਼ੁਰੂ ਕੀਤੀ ਸੀ ਅਤੇ ਅੱਜ ਪੌਲ ਦੀਨਾਕਰਨ ਇਸ ਨੂੰ ਅੱਗੇ ਵਧਾ ਰਹੇ ਹਨ। ਇਸ ਮਿਨਿਸਟਰੀ ਦਾ ਮੁੱਖ ਮਕਸਦ ਲੋਕਾਂ ਲਈ ਪ੍ਰਾਰਥਨਾ ਕਰਨਾ, ਗੋਸਪਲ ਦਾ ਚਰਚ ਕਰਨਾ ਅਤੇ ਬਾਈਬਲ ਦੇ ਸੰਦੇਸ਼ ਨੂੰ ਦੁਨੀਆ ਦੇ ਹਰ ਕੋਨੇ ਤੱਕ ਪਹੁੰਚਾਉਣਾ ਹੈ। ਇਸ ਸੇਵਾ ਦਾ ਸਭ ਤੋਂ ਵੱਡਾ ਕੰਮ ਪ੍ਰਾਰਥਨਾ ਟਾਵਰ ਹਨ। ਇਹ ਟਾਵਰ ਭਾਰਤ ਅਤੇ ਵਿਦੇਸ਼ਾਂ ਵਿੱਚ ਸਥਾਪਿਤ ਹਨ, ਜਿੱਥੇ ਹਰ ਸਮੇਂ ਪ੍ਰਾਰਥਨਾ ਕਰਨ ਵਾਲੇ ਲੋਕ ਬੈਠੇ ਰਹਿੰਦੇ ਹਨ। ਕੋਈ ਵੀ ਮਨੁੱਖ ਆਪਣੇ ਦੁੱਖ, ਰੋਗ, ਸਮੱਸਿਆ ਜਾਂ ਲੋੜ ਲਈ ਇੱਥੇ ਆ ਕੇ ਪ੍ਰਾਰਥਨਾ ਕਰਵਾ ਸਕਦਾ ਹੈ। ਹਜ਼ਾਰਾਂ ਲੋਕ ਇੱਥੇ ਆ ਕੇ ਆਤਮਿਕ ਸ਼ਾਂਤੀ ਅਤੇ ਅਸ਼ੀਸ਼ ਪ੍ਰਾਪਤ ਕਰਦੇ ਹਨ। dr paul dinakaran ਨੇ ਮੀਡੀਆ ਨੂੰ ਵੀ ਸੇਵਾ ਦਾ ਹਿੱਸਾ ਬਣਾਇਆ ਹੈ। TV program, radio program, publications ਅਤੇ ਆਨਲਾਈਨ ਪਲੇਟਫਾਰਮ ਰਾਹੀਂ ਉਹਨਾਂ ਦਾ ਸੰਦੇਸ਼ ਲੱਖਾਂ ਲੋਕਾਂ ਤੱਕ ਪਹੁੰਚਦਾ ਹੈ। ਨੌਜਵਾਨਾਂ ਲਈ ਖਾਸ ਯੂਥ ਕੈਂਪ ਅਤੇ ਪ੍ਰੋਗਰਾਮ ਕਰਵਾਏ ਜਾਂਦੇ ਹਨ। ਇਹਨਾਂ ਕੈਂਪਾਂ ਵਿੱਚ ਨੌਜਵਾਨਾਂ ਨੂੰ ਸਿਖਾਇਆ ਜਾਂਦਾ ਹੈ ਕਿ ਉਹ ਆਪਣੇ ਜੀਵਨ ਵਿੱਚ ਕਿਵੇਂ ਪਰਮੇਸ਼ਰ ਨੂੰ ਪਹਿਲਾ ਸਥਾਨ ਦੇ ਸਕਦੇ ਹਨ ਅਤੇ ਨਸ਼ਿਆਂ, ਬੁਰਾਈਆਂ ਅਤੇ ਭਟਕਾਵਾਂ ਤੋਂ ਬਚ ਸਕਦੇ ਹਨ। Doctor Paul Dhinakaran Karunya Institute of Technology and Science ਦੇ ਚਾਂਸਲਰ ਵੀ ਹਨ। ਇਹ ਯੂਨੀਵਰਸਿਟੀ ਹਜ਼ਾਰਾਂ ਵਿਦਿਆਰਥੀਆਂ ਨੂੰ ਤਕਨੀਕੀ ਅਤੇ ਵਿੱਦਿਅਕ ਸਿੱਖਿਆ ਦੇ ਰਹੀ ਹੈ, ਪਰ ਇਸ ਦੇ ਨਾਲ ਨਾਲ ਵਿਦਿਆਰਥੀਆਂ ਨੂੰ ਧਾਰਮਿਕ ਮੁੱਲਾਂ ਅਤੇ ਸਮਾਜਿਕ ਜ਼ਿੰਮੇਵਾਰੀ ਦੀ ਵੀ ਸਿੱਖਿਆ ਦਿੱਤੀ ਜਾਂਦੀ ਹੈ। ਇਸ ਯੂਨੀਵਰਸਿਟੀ ਰਾਹੀਂ ਨੌਜਵਾਨ ਸਿਰਫ ਨੌਕਰੀ ਕਰਨ ਵਾਲੇ ਹੀ ਨਹੀਂ, ਸਗੋਂ ਸਮਾਜ ਨੂੰ ਬਦਲਣ ਵਾਲੇ ਨੇਤਾ ਬਣ ਰਹੇ ਹਨ। ਡਾਕਟਰ ਪੌਲ ਦੀਨਾਕਰਨ ਦਾ ਪਰਿਵਾਰ ਵੀ ਸੇਵਾ ਵਿੱਚ ਸ਼ਾਮਲ ਹੈ। ਉਹਨਾਂ ਦੀ ਪਤਨੀ ਐਵੰਜਲੀਨ ਹਮੇਸ਼ਾ ਉਹਨਾਂ ਦੇ ਨਾਲ ਖੜ੍ਹੀ ਰਹਿੰਦੀ ਹੈ ਅਤੇ ਮਹਿਲਾ ਸੇਵਾਵਾਂ ਵਿੱਚ ਭਾਗ ਲੈਂਦੀ ਹੈ। ਉਹਨਾਂ ਦੇ ਬੱਚੇ ਵੀ ਪਰਮੇਸ਼ਰ ਦੀ ਸੇਵਾ ਵਿੱਚ ਸ਼ਾਮਿਲ ਹੋ ਰਹੇ ਹਨ। ਡਾਕਟਰ ਪੌਲ ਦੀਨਾਕਰਨ ਹਮੇਸ਼ਾ ਲੋਕਾਂ ਨੂੰ ਇਹ ਗੱਲ ਯਾਦ ਦਿਵਾਉਂਦੇ ਹਨ ਕਿ ਪ੍ਰਾਰਥਨਾ ਦੀ ਸ਼ਕਤੀ, ਹਰ ਸਮੱਸਿਆ ਦਾ ਹੱਲ ਪ੍ਰਾਰਥਨਾ ਵਿੱਚ ਹੈ। ਵਿਸ਼ਵਾਸ ਨਾਲ ਕੀਤੀ ਗਈ ਪ੍ਰਾਰਥਨਾ ਅਸੰਭਵ ਨੂੰ ਸੰਭਵ ਕਰ ਸਕਦੀ ਹੈ। ਨੌਜਵਾਨ ਨੂੰ ਚਾਹੀਦਾ ਹੈ ਕਿ ਉਹ ਆਪਣੇ ਜੀਵਨ ਨੂੰ ਪਰਮੇਸ਼ਰ ਲਈ ਸਮਰਪਿਤ ਕਰਨ। ਸਮਾਜ ਸੇਵਾ, ਧਾਰਮਿਕਤਾ ਸਿਰਫ ਪ੍ਰਾਰਥਨਾ ਤੱਕ ਹੀ ਸੀਮਿਤ ਨਹੀਂ, ਸਗੋਂ ਹੋਰਨਾਂ ਦੀ ਮਦਦ ਕਰਨੀ ਵੀ ਸੱਚੀ ਸੇਵਾ ਹੈ। ਅੱਜ ਡਾਕਟਰ ਪੌਲ ਦੀਨਾਕਰਨ ਦੀ ਸੇਵਾ ਦੁਨੀਆ ਦੇ 100 ਤੋਂ ਵੱਧ ਦੇਸ਼ਾਂ ਵਿੱਚ ਚੱਲ ਰਹੀ ਹੈ। ਲੱਖਾਂ ਲੋਕ ਉਹਨਾਂ ਦੇ ਪ੍ਰੋਗਰਾਮਾਂ, ਕਿਤਾਬਾਂ ਅਤੇ ਪ੍ਰਾਰਥਨਾ ਟਾਵਰਾਂ ਰਾਹੀਂ ਆਸ਼ੀਸ਼ ਪ੍ਰਾਪਤ ਕਰ ਰਹੇ ਹਨ। ਉਹਨਾਂ ਦੀ ਸੇਵਾ ਨੇ ਹਜ਼ਾਰਾਂ ਟੁੱਟੇ ਪਰਿਵਾਰਾਂ ਨੂੰ ਜੋੜਿਆ, ਬਿਮਾਰਾਂ ਨੂੰ ਚੰਗਾ ਕੀਤਾ ਅਤੇ ਬੇਉਮੀਦਾਂ ਲੋਕਾਂ ਨੂੰ ਵੀ ਨਵੀਂ ਉਮੀਦ ਦਿੱਤੀ। ਡਾਕਟਰ ਪੌਲ ਦੀਨਾਕਰਨ ਦੀ ਜ਼ਿੰਦਗੀ ਸਾਨੂੰ ਇਹ ਸਿਖਾਉਂਦੀ ਹੈ ਕਿ ਜਦੋਂ ਇੱਕ ਮਨੁੱਖ ਪਰਮੇਸ਼ਰ ਦੇ ਹੱਥਾਂ ਵਿੱਚ ਆਪਣੇ ਆਪ ਨੂੰ ਸੌਂਪ ਦਿੰਦਾ ਹੈ, ਤਾਂ ਉਹ ਲੱਖਾਂ ਲੋਕਾਂ ਲਈ ਆਸ਼ੀਸ਼ ਬਣ ਸਕਦਾ ਹੈ। ਉਹਦੀ ਸੇਵਾ ਵਿਸ਼ਵਾਸ, ਪ੍ਰਾਰਥਨਾ, ਦਇਆ ਅਤੇ ਸਮਾਜ ਸੇਵਾ ਦੀ ਜੀਵੰਤ ਮਿਸਾਲ ਹੈ। ਅੱਜ ਪੌਲ ਦੀਨਾਕਰਨ ਕੇਵਲ ਇੱਕ ਨੇਤਾ ਨਹੀਂ, ਸਗੋਂ ਨੌਜਵਾਨਾਂ ਲਈ ਪ੍ਰੇਰਨਾ, ਸਮਾਜ ਲਈ ਰਹਿਨੁਮਾ ਅਤੇ ਪਰਮੇਸ਼ਰ ਦਾ ਇੱਕ ਵਫਾਦਾਰ ਸੇਵਕ ਹੈ। ਸਾਰਿਆਂ ਨੂੰ ਜੈ ਮਸੀਹ ਦੀ।